ਗੁਰੂ ਪਿਆਰਿਓ, ਸ੍ਰੀ japji Sahib ਦੀ ਬਾਣੀ ਦਾ ਪਾਠ ਅਸੀਂ ਭਾਵੇਂ ਰੋਜ਼ ਹੀ ਕਰਦੇ ਹਾਂ, ਪਰ ਕਈ ਵਾਰੀ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ, ਬਹੁਤ ਸਮੇਂ ਤੋਂ ਬਾਣੀ ਪੜ੍ਹ ਰਹੇ ਹਾਂ, ਗੁਰੂ ਕਿਰਪਾ ਕਿਉਂ ਨਹੀਂ ਕਰਦਾ, ਗੁਰੂ ਨੇ ਮੇਰੇ ਤੇ ਰਹਿਮਤ ਕਿਉਂ ਨਹੀਂ ਕੀਤੀ ਅਜੇ ਤੱਕ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਅਸੀਂ ਪਾਠ ਜਦੋਂ ਪੜ੍ਹਦੇ ਹਾਂ ਤਾਂ ਸਾਨੂੰ ਕਿਸੇ ਵਿਧੀ ਦੇ ਅਨੁਸਾਰ, maryada ਦੇ ਅਨੁਸਾਰ ਪਾਠ ਨਹੀਂ ਪੜ੍ਹਨਾ ਆਉਂਦਾ, ਜਿਹਦੇ ਕਰਕੇ ਅਸੀਂ ਬਹੁਤ ਦੇਰ ਹੋ ਜਾਂਦੀ ਹੈ ਸਾਨੂੰ ਇਹਨਾਂ ਗੱਲਾਂ ਨੂੰ ਸਮਝਣ ਦੇ ਵਿੱਚ ਕਿ ਪਾਠ ਨੂੰ ਕਰਨ ਦਾ ਸਹੀ ਤਰੀਕਾ ਕੀ ਹੈ। ਇਸ ਤਰੀਕੇ ਨਾਲ ਤੁਸੀਂ ਜੇ ਪਾਠ ਕਰੋਗੇ ਸ੍ਰੀ japji Sahib ਦੀ ਬਾਣੀ ਦਾ, ਤੁਹਾਡੇ ਮਨ ਦੇ ਉੱਪਰ ਬਹੁਤ ਜ਼ਿਆਦਾ ਅਸਰ ਪਵੇਗਾ, ਗੁਰੂ ਦੀ ਕਿਰਪਾ ਵੀ ਹੋਵੇਗੀ। ਤਾਂ ਆਓ ਆਪਾਂ ਜਾਣਦੇ ਹਾਂ ਜੀ। ਸਭ ਤੋਂ ਪਹਿਲੀ ਗੱਲ, ਸ੍ਰੀ japji Sahib ਦੀ ਬਾਣੀ ਦੇ ਵਿੱਚ ਆਪ ਹੀ ਉਹ ਦੱਸਦੇ ਆ ਗੁਰੂ ਨਾਨਕ ਸਾਹਿਬ ਜੀ ਕਿ ਇਹ ਜਿਹੜੀ ਬਾਣੀ ਆ ਇਹਨੂੰ ਕਦੋਂ ਪੜ੍ਹਨਾ ਚਾਹੀਦਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹਮੇਸ਼ਾ ਜਿਹੜਾ ਪਾਠ ਆ, ਬਾਣੀ ਆ, ਉਹਨੂੰ ਅੰਮ੍ਰਿਤ ਵੇਲੇ ਤੁਸੀਂ ਪੜ੍ਹਨਾ। ਸ੍ਰੀ japji Sahib ਦੀ ਬਾਣੀ ਨੂੰ ਕਿਸੇ ਹੋਰ ਸਮੇਂ ਨਾ ਪੜ੍ਹੋ, ਕਿਉਂਕਿ ਇਹ ਉਹ ਅੰਮ੍ਰਿਤ ਰੂਪੀ ਬਾਣੀ ਆ ਜਿਹਨੂੰ ਜਦੋਂ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ ਸਾਡਾ ਮਨ ਖਿੰਡਿਆ ਨਹੀਂ ਹੁੰਦਾ, ਸਾਡੇ 'ਤੇ ਜ਼ਿਆਦਾ ਅਸਰ ਕਰਦੀ ਆ। ਬਾਕੀ ਸ੍ਰੀ japji Sahib ਦੀ ਬਾਣੀ ਬਾਰੇ ਗੁਰੂ ਨਾਨਕ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਉਣ ਲੱਗੇ, ਉਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਹੁਣ ਸਾਨੂੰ ਤੁਹਾਡੇ ਕਿਵੇਂ ਦਰਸ਼ਨ ਹੋਇਆ ਕਰਨਗੇ। ਭਾਈ ਲਹਿਣਾ ਜੀ ਪੁੱਛਦੇ ਆ। ਉਦੋਂ ਉਹਨਾਂ ਨੇ ਕਿਹਾ ਸੀ, ਇਹ ਜੋ japji Sahib ਦੀ ਬਾਣੀ ਹੈ ਇਹ ਮੈਂ ਆਪ ਹੀ ਹਾਂ, ਇਹ ਗੁਰੂ ਮਹਾਰਾਜ ਆਪ ਹੀ ਨੇ। ਤਾਂ ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਪਾਠ ਪੜ੍ਹਨਾ ਚਾਹੀਦਾ, ਇਹ ਆਲਸ ਜਿਹੜੀ ਆ, ਦਲਿੱਦਰ ਆ, ਛੱਡਣਾ ਚਾਹੀਦਾ। ਅੰਮ੍ਰਿਤ ਵੇਲੇ ਤੋਂ ਇਲਾਵਾ ਕਈ ਵਾਰ ਅਸੀਂ ਜਦੋਂ ਹੋਰ ਸਮੇਂ ਪਾਠ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਫਲ ਨਹੀਂ ਮਿਲਦਾ, ਫਲ ਤਾਂ ਮਿਲਦਾ ਹੈ, ਪਰ ਅੰਮ੍ਰਿਤ ਵੇਲੇ ਦੀ ਜਿਹੜੀ ਮਹਿਮਾ ਹੈ ਉਹ ਵੱਖਰੀ ਹੋਈ ਆ। ਇਸ ਕਰਕੇ ਤਾਂ maryada ਵਿੱਚ, ਨਿਤਨੇਮ ਦੇ ਵਿੱਚ ਜਿਹੜੀ ਪਹਿਲੀ ਬਾਣੀ ਆ ਸ੍ਰੀ japji Sahib ਦੀ, ਇਹਨੂੰ ਅੰਮ੍ਰਿਤ ਵੇਲੇ ਹੀ ਪੜ੍ਹਨਾ ਇਹ maryada ਦੇ ਵਿੱਚ ਦੱਸਿਆ ਹੋਇਆ। ਬਾਕੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਆਖ ਦਿੱਤਾ, ਸੰਗਤ ਨੂੰ ਆਖਿਆ, ਜਿਹੜਾ ਵੀ ਸ੍ਰੀ japji Sahib ਦੀ ਬਾਣੀ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੇਗਾ, ਉਹਦੇ ਬਾਣੀ ਵਿੱਚੋਂ ਹੀ ਸਾਡੇ ਦਰਸ਼ਨ ਉਹਨਾਂ ਨੂੰ ਹੋ ਜਾਇਆ ਕਰਨਗੇ। ਤਾਂ ਇਹ ਜਿਹੜੀ ਬਾਣੀ ਆ, ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਹੀ ਇਹਨੂੰ ਜਾਣਨਾ, ਇਸ ਤਰ੍ਹਾਂ ਨਿਸ਼ਚਾ ਰੱਖ ਕੇ ਬਾਣੀ ਪੜ੍ਹਨੀ ਆ। ਅੱਗੇ ਹੁਣ ਦੂਜੀ ਗੱਲ ਜਿਹੜੀ ਬੜੀ ਜ਼ਰੂਰੀ ਆ, ਪਾਠ ਜਦੋਂ ਆਪਾਂ ਪੜ੍ਹਦੇ ਹਾਂ, ਬਹੁਤ ਸਾਰੇ ਲੋਕ ਆ ਸੰਗਤ ਰੂਪ ਵਿੱਚ ਜਦੋਂ ਪਾਠ ਕਰਦੇ ਆ, ਇੱਕ ਸਵਾਲ ਆਉਂਦਾ ਵੀ ਮਨ 'ਚ ਵਿਚਾਰ ਬਹੁਤ ਆਉਂਦੇ ਆ, ਬੀਤੇ ਸਮੇਂ ਦੀਆਂ ਯਾਦਾਂ ਬਹੁਤ ਆਉਂਦੀਆਂ, ਆਉਣ ਵਾਲੇ ਸਮੇਂ ਦੀ ਚਿੰਤਾ ਵੀ ਬੰਦੇ ਨੂੰ ਸਤਾਉਂਦੀ ਆ। ਤੁਸੀਂ ਇਹਨਾਂ 'ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਇਹ ਵਿਚਾਰ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਇਹਨਾਂ 'ਤੇ ਬਹੁਤਾ ਧਿਆਨ ਨਹੀਂ ਦੇਣਾ। ਤੁਸੀਂ ਜਦੋਂ ਸੁਰਤ ਆਪਣੀ ਬਾਣੀ ਵਿੱਚ ਰੱਖੋਗੇ, ਮੂੰਹ ਤੋਂ ਬੋਲ ਕੇ ਕੰਨਾਂ ਤੋਂ ਸੁਣੋਗੇ ਵਾਰ-ਵਾਰ, ਉਹ ਸ਼ਬਦਾਂ ਨੂੰ ਆਪਣੀ ਧੁਨ ਨੂੰ ਹੀ ਸੁਣੀ ਜਾਵੋਗੇ, ਤਾਂ ਇਹ ਵਿਚਾਰ ਘਟ ਜਾਣਗੇ।
ਇਹ ਮੈਂ ਤੁਹਾਨੂੰ ਤਰੀਕਾ ਵੀ ਦੱਸ ਰਿਹਾ। ਨਹੀਂ ਤਾਂ ਜਦੋਂ ਤੁਸੀਂ ਪਾਠ ਕਰਦੇ ਹੋ, ਵਿਚਾਰ ਆਈ ਜਾਣਗੇ, ਜਾਈ ਜਾਣਗੇ, ਤਾਂ ਤੁਹਾਨੂੰ ਥੋੜ੍ਹਾ ਧਿਆਨ ਦੇਣਾ ਪਵੇਗਾ। ਜਾਗਰਿਤ ਹੋ ਕੇ ਉਹ ਜਾਗ ਕੇ ਬਾਣੀ ਪੜ੍ਹਨੀ ਪਵੇਗੀ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਤਾਂ ਉਹ ਗਾਫਲਤਾ ਬੇਹੋਸ਼ੀ ਨਾਲ ਬਾਣੀ ਨਹੀਂ ਪੜ੍ਹਨੀ, ਜਾਗਦੇ ਹੋਏ ਬਾਣੀ ਪੜ੍ਹਨੀ ਆ। ਇਹ ਦੇਖਣਾ ਵੀ ਮਨ ਕਿੱਧਰ ਨੂੰ ਜਾਂਦਾ, ਜੇ ਬਾਹਰ ਵੀ ਨਿਕਲ ਗਿਆ ਮਨ, ਇਹਨੂੰ ਮੋੜ ਕੇ ਲਿਆਉਣਾ ਵਾਪਸ ਬਾਣੀ ਵਿੱਚ। ਇਹ ਬਹੁਤ ਵਾਰ ਇਵੇਂ ਹੁੰਦਾ ਵੀ ਇਹ ਪਰਦੇਸੀ ਆ ਮਨ, ਇਹ ਚਲਿਆ ਜਾਂਦਾ, ਬਾਹਰ ਨਿਕਲ ਜਾਂਦਾ, ਫਿਰ ਇਹਨੂੰ ਮੋੜ ਕੇ ਲਿਆਉਣਾ। ਜਦੋਂ ਇਹ ਚਲਿਆ ਜਾਵੇਗਾ ਫਿਰ ਮੋੜ ਕੇ ਲਿਆਉਂਗੇ, ਚਲਿਆ ਜਾਵੇਗਾ ਫਿਰ ਮੋੜ ਕੇ ਲਿਆਉਂਗੇ, ਤੁਹਾਨੂੰ ਇਹਨੂੰ ਮੋੜਨਾ ਆ ਜਾਊਗਾ। ਫਿਰ ਇੱਕ ਦਿਨ ਇਹ ਹੋਊਗਾ ਵੀ ਘਰ ਵਿੱਚ ਟਿਕ ਜੂਗਾ। ਤਾਂ ਇਹ ਜ਼ਰੂਰ ਤੁਸੀਂ ਚੀਜ਼ ਕਰਨੀ ਆ, ਇਹਦੇ ਵੱਲ ਧਿਆਨ ਦੇਣਾ ਵੱਧ ਤੋਂ ਵੱਧ। ਪਾਠ ਕਰਦੇ ਹੋਏ ਆਪਣੇ ਵਿਚਾਰਾਂ ਨੂੰ ਕੰਟਰੋਲ ਕਰਨਾ, ਆਉਣ ਵਾਲੇ ਸਮੇਂ ਦੀ ਚਿੰਤਾ, ਬੀਤੇ ਸਮੇਂ ਦੀਆਂ ਯਾਦਾਂ, ਇਹ 'ਚ ਮਨ ਜਿਹੜਾ ਚਲਿਆ ਜਾਂਦਾ ਹੁੰਦਾ, ਉਹਦੇ ਵਿੱਚ ਖੁੱਭ ਜਾਂਦਾ ਜਾ ਕੇ, ਉਹਦੇ ਵਿੱਚੋਂ ਕੱਢ ਕੇ ਲੈ ਕੇ ਆਉਣਾ ਇਹਨੂੰ, ਫਿਰ ਇਹਨੂੰ ਬਾਣੀ ਸੁਣਾਉਣੀ ਆ। ਅੱਗੇ ਹੁਣ ਤੀਜੀ ਗੱਲ, ਇਹ ਬਹੁਤ ਜ਼ਿਆਦਾ ਸੰਗਤ ਆ ਜਿਹੜੀ ਇਹ ਧਿਆਨ ਨਹੀਂ ਦੇ ਰਹੀ ਇੱਧਰ, ਵੱਡੀ ਗਲਤੀ ਇੱਥੇ ਹੋ ਰਹੀ ਆ। ਜਦੋਂ ਆਪਾਂ ਕਹਿੰਦੇ ਗੁਰੂ ਦੀ ਕਿਰਪਾ ਨਹੀਂ ਹੁੰਦੀ, ਇਹ ਗੁਰਬਾਣੀ ਸ਼ੁੱਧ ਉਚਾਰਨ ਬਾਰੇ ਮੈਂ ਗੱਲ ਕਰ ਰਿਹਾ। ਹਾਂਜੀ, ਬਹੁਤ ਸੰਗਤਾਂ ਨੇ ਉਹ ਪਾਠ ਤਾਂ ਕਰਦੇ ਆ ਸਾਰੇ, ਪਰ ਉਹਨਾਂ ਨੂੰ ਗੁਰਬਾਣੀ ਦਾ ਜਿਹੜਾ ਸ਼ੁੱਧ ਉਚਾਰਨ ਨਹੀਂ ਕਰਨਾ ਆਉਂਦਾ। ਮੂਲ ਮੰਤਰ ਹੀ ਕਈਆਂ ਦਾ ਸ਼ੁੱਧ ਨਹੀਂ ਹੁੰਦਾ, ਸ੍ਰੀ japji Sahib ਦੀ ਬਾਣੀ ਤਾਂ ਦੂਰ ਦੀ ਗੱਲ ਆ। ਫਿਰ ਉਹ ਆਪਾਂ ਕਹਿੰਦੇ ਆਪਾਂ ਪੜ੍ਹਦੇ ਹਾਂ, ਫਲ ਨਹੀਂ ਮਿਲਿਆ। ਇਤਿਹਾਸ ਦੇ ਵਿੱਚ ਸਾਖੀਆਂ ਆਉਂਦੀਆਂ, ਸ਼ੁੱਧ ਬਾਣੀ ਜਦੋਂ ਪੜ੍ਹਦੇ ਆ ਗੁਰਸਿੱਖ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਗੁਰਤਾ ਗੱਦੀ ਹੀ ਉਹਨਾਂ ਨੂੰ ਦੇਣ ਲੱਗਦੇ ਆ। ਕਲਗੀਧਰ ਪਾਤਸ਼ਾਹ ਜੀ ਵੀ ਮੈਂ ਕੀ ਦੇ ਦਾਂ ਇਹਨਾਂ ਨੂੰ, ਇੰਨਾ ਫਲ ਆ ਸ਼ੁੱਧ ਗੁਰਬਾਣੀ ਪੜ੍ਹੀ ਦਾ। ਉਹ ਗੱਲ ਵੱਖਰੀ ਆ ਕਿ ਬਾਣੀ ਪੜ੍ਹ ਕੇ ਕਈ ਵਾਰੀ ਸਿੱਖ ਜਿਹੜੇ ਆ ਕਹਿ ਦਿੰਦੇ ਆ ਸਾਨੂੰ ਉਹ ਜਿਹੜੇ ਚਾਂਦੀ ਦੀ ਕਾਠੀ ਵਾਲਾ ਘੋੜਾ, ਸੋਨੇ ਦੀ ਜਿਹੜੀ ਕਾਠੀ ਵਾਲਾ ਘੋੜਾ ਹੀ ਦੇ ਦਿਓ। ਉਹ ਗੱਲ ਵੱਖਰੀ ਆ ਵੀ ਸਿੱਖ ਦੀ ਉਹ ਮੰਗ ਹੋ ਜਾਂਦੀ ਆ। ਪਰ ਜਦੋਂ ਗੁਰਬਾਣੀ ਦਾ ਸ਼ੁੱਧ ਉਚਾਰਨ ਹੋ ਜਾਵੇ, ਫਿਰ ਗੁਰੂ ਦੀ ਰਹਿਮਤ ਬਹੁਤ ਜਲਦੀ ਹੋ ਜਾਂਦੀ ਆ। ਤਾਂ ਗੁਰਬਾਣੀ ਦਾ ਸ਼ੁੱਧ ਉਚਾਰਨ, ਅੱਜ ਕੱਲ੍ਹ ਜਿਹੜੀਆਂ ਐਪਲੀਕੇਸ਼ਨ ਨੇ ਮੋਬਾਈਲ ਫੋਨ ਦੇ ਉੱਪਰ, ਵਿਸ਼ਰਾਮ, ਅਲਪ ਵਿਸ਼ਰਾਮ ਕਿੱਥੇ ਲਾਉਣੇ ਆ, ਇਹ ਸਾਰਾ ਤੁਹਾਨੂੰ ਇੰਟਰਨੈਟ ਦੇ ਮਾਧਿਅਮ ਰਾਹੀਂ ਵੀ ਤੁਸੀਂ ਸਿੱਖ ਸਕਦੇ ਹੋ। ਗੁਰਮੁਖ ਪਿਆਰਿਓ, ਪਾਠ ਕਿਸ ਤਰ੍ਹਾਂ ਕਰਨਾ ਚਾਹੀਦਾ, ਬਹੁਤ ਸਾਰੇ ਸੰਥਿਆ ਦੀਆਂ ਕਲਾਸਾਂ ਜਿਹੜੀਆਂ ਹਨ ਉਹ ਵੀ ਇੰਟਰਨੈਟ ਦੇ ਉੱਪਰ ਉਪਲਬਧ ਹਨ, ਤੁਸੀਂ ਉਹਨਾਂ ਤੋਂ ਸਿੱਖ ਸਕਦੇ ਹੋ। ਤਾਂ ਸਾਨੂੰ ਜਿਹੜੀ ਇਹ ਟੈਕਨੋਲੋਜੀ ਆ, ਇਹਦਾ ਸਹੀ ਇਸਤੇਮਾਲ ਕਰਨਾ ਆਉਣਾ ਚਾਹੀਦਾ। ਬੜਾ ਕੁਝ ਆ ਚੰਗਾ ਜੋ ਅਸੀਂ ਇੰਟਰਨੈਟ ਦੇ ਉੱਪਰ ਸਰਚ ਕਰਕੇ ਖੋਜ ਕੇ ਸਿੱਖ ਸਕਦੇ ਹਾਂ, ਪਰ ਕਈ ਵਾਰੀ ਮਨ ਇੱਧਰ ਆਉਂਦਾ ਹੀ ਨਹੀਂ। ਤਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਸਾਨੂੰ ਸਿੱਖਣਾ ਚਾਹੀਦਾ। ਕਈ ਵਾਰੀ ਐਵੇਂ ਹੁੰਦਾ ਵੀ ਅਸੀਂ ਪਾਠ ਰੋਜ਼ ਕਰਦੇ ਹਾਂ, ਸਾਰੀ ਜ਼ਿੰਦਗੀ ਕਰੀ ਜਾਂਦੇ ਹਾਂ, ਪਰ ਪਾਠ ਅਸੀਂ ਗਲਤੀ ਪੜ੍ਹੀ ਜਾਂਦੇ ਹੁੰਦੇ ਹਾਂ, ਪਾਠ ਅਸੀਂ ਸਹੀ ਢੰਗ ਨਾਲ ਨਹੀਂ ਪੜ੍ਹਦੇ, ਸ਼ੁੱਧ ਨਹੀਂ ਪੜ੍ਹਦੇ, ਜਿਹਦੇ ਕਰਕੇ ਗਲਤੀਆਂ ਵੱਧ ਹੁੰਦੀਆਂ। ਉਲਟਾ ਫਿਰ ਕੀ ਹੋ ਜਾਂਦਾ, ਜਿਹੜਾ ਫਲ ਨਹੀਂ ਮਿਲਦਾ ਸਾਨੂੰ। ਤਾਂ ਜ਼ਰੂਰ ਭਾਈ ਇਹਨਾਂ ਗੱਲਾਂ ਵੱਲ ਧਿਆਨ ਦੇਵੋ। ਇਹਦੇ ਲਈ ਤੁਸੀਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਜਾਂ ਕੋਈ ਵਿਦਵਾਨ ਦਾ ਸਹਾਰਾ ਵੀ ਲੈ ਸਕਦੇ ਹੋ ਜੇ ਤੁਹਾਡੇ ਇਲਾਕੇ ਵਿੱਚ ਰਹਿੰਦਾ ਹੈ। ਅਗਲੀ ਗੱਲ ਹੁਣ ਚੌਥੀ ਗੱਲ ਜਿਹੜੀ ਆ, ਉਹ ਤੁਸੀਂ ਗੁਰਬਾਣੀ ਨੂੰ ਕੰਠ ਕਰੋ ਵੱਧ ਤੋਂ ਵੱਧ। ਕਿਉਂ? ਕਿਉਂਕਿ ਕੀ ਹੋਊਗਾ, ਜਦੋਂ ਤੁਸੀਂ ਬਾਣੀ ਨੂੰ ਕੰਠ ਕਰ ਲਓਗੇ, ਜ਼ਬਾਨੀ ਤੁਹਾਨੂੰ ਬਾਣੀ ਆ ਜਾਵੇਗੀ, ਤੁਸੀਂ ਅੱਖਾਂ ਬੰਦ ਕਰਕੇ ਵੀ ਬਾਣੀ ਪੜ੍ਹ ਸਕਦੇ ਹੋ। ਅੱਖਾਂ ਬੰਦ ਕਰਕੇ ਪੜ੍ਹੋਗੇ, ਉਹਦੇ ਨਾਲ ਧਿਆਨ ਵੀ ਵੱਧ ਟਿਕੇਗਾ, ਬਹੁਤ ਜ਼ਿਆਦਾ ਅਸਰ ਪਵੇਗਾ। ਬਾਕੀ ਬਾਣੀ ਕੰਠ ਕਰਨੀ ਹੈ ਜਿਹੜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ 52 ਬਚਨਾਂ ਵਿੱਚੋਂ ਇੱਕ ਬਚਨ ਆ। ਤੁਸੀਂ ਗੁਰੂ ਦਾ ਇੱਕ ਬਚਨ ਵੀ ਮੰਨ ਲਵੋਗੇ। ਬਾਣੀ ਕੰਠ ਕਰਨੀ ਜ਼ਰੂਰ ਚਾਹੀਦੀ ਆ ਹਰ ਇੱਕ ਸਿੱਖ ਨੂੰ। ਬੱਚੇ ਜਿਹੜੇ ਆ ਬੜੀ ਜਲਦੀ ਬਾਣੀ ਕੰਠ ਕਰ ਲੈਂਦੇ ਆ। ਜਦੋਂ ਅਸੀਂ ਵੱਡੇ ਹੋ ਜਾਂਦੇ ਆ ਉਦੋਂ ਸਾਨੂੰ ਥੋੜ੍ਹਾ ਔਖਾ ਲੱਗਦਾ। ਕਿਉਂ ਔਖਾ ਲੱਗਦਾ? ਕਿਉਂਕਿ ਸਾਡਾ ਮਨ ਖਿੰਡਿਆ ਹੁੰਦਾ, ਬਾਹਲੇ ਪਾਸੇ ਸੁਰਤ ਹੋ ਜਾਂਦੀ ਆ, ਕਬੀਲਦਾਰੀਆਂ ਹੋ ਜਾਂਦੀਆਂ, ਧੰਦੇ ਹੋ ਜਾਂਦੇ ਆ, ਉਹ ਕਿਰਤ ਵਿੱਚ ਅਸੀਂ ਜ਼ਿਆਦਾ ਹੀ ਉਲਝ ਜਾਂਦੇ ਹਾਂ। ਹਾਲਾਂਕਿ ਕਿਰਤ ਵੀ ਜ਼ਰੂਰੀ ਆ, ਪਰ ਨਾਮ ਜਪਣਾ ਵੀ ਜ਼ਰੂਰੀ ਆ। ਤਾਂ ਬਾਣੀ ਨੂੰ ਵੱਧ ਤੋਂ ਵੱਧ ਕੰਠ ਕਰੋ ਤਾਂ ਜੋ ਕਿ ਤੁਸੀਂ ਅੱਖਾਂ ਬੰਦ ਕਰਕੇ ਇਹ ਬਾਣੀ ਜਿਹੜੀ ਆ ਉਹਨੂੰ ਪੜ੍ਹ ਸਕੋ। Japji Sahib ਦੀਆਂ 38 ਪੌੜੀਆਂ ਨੇ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਬਾਣੀ ਨੂੰ ਕੰਠ ਕਿਵੇਂ ਕਰ ਸਕਦੇ ਹੋ। ਪਹਿਲੇ ਹਫ਼ਤੇ ਵਿੱਚ ਤੁਸੀਂ ਗੁਰਮੁਖ ਪਿਆਰਿਓ ਪੰਜ ਪੰਜ ਪੌੜੀਆਂ ਜਿਹੜੀਆਂ ਉਹ ਕੰਠ ਕਰ ਸਕਦੇ ਹੋ। ਬਹੁਤ ਵਧੀਆ ਤਰੀਕਾ ਹੋ ਸਕਦਾ ਵੀ ਜੇ ਤੁਸੀਂ ਇੱਕ ਹਫ਼ਤੇ ਨੂੰ ਲੈ ਲਓ ਵੀ ਇਹ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਬਾਣੀ ਮੈਂ ਰੋਜ਼ ਪੜ੍ਹਨੀ ਆ, ਤਾਂ ਤੁਸੀਂ ਇੱਕ ਮਹੀਨੇ ਦੇ ਵਿੱਚ ਸਾਰੀ ਬਾਣੀ ਕੰਠ ਕਰ ਸਕਦੇ ਹੋ। ਕਈ ਵਾਰੀ ਅਸੀਂ ਸਫ਼ਰ ਕਰਦੇ ਹਾਂ ਟ੍ਰੇਨਾਂ ਬੱਸਾਂ ਦੇ ਵਿੱਚ ਜਾਂ ਦੂਰ ਦੂਰ ਵੀ ਜਾਣਾ ਪੈਂਦਾ, ਤੁਸੀਂ ਵੀ ਜਾਂਦੇ ਹੋਵੋਗੇ, ਉੱਥੇ ਤੁਸੀਂ ਵੇਖਿਆ ਗੁਟਕਾ ਸਾਹਿਬ ਕਈ ਵਾਰ ਨਹੀਂ ਹੁੰਦਾ। ਫਿਰ ਜੇ ਬਾਣੀ ਕੰਠ ਹੋਵੇਗੀ ਅਸੀਂ ਬਾਣੀ ਨੂੰ ਤਦ ਵੀ ਪੜ੍ਹ ਸਕਦੇ ਹਾਂ। ਤਾਂ ਬਾਣੀ ਕੰਠ ਕਰਨੀ ਤਾਂ ਬੜੀ ਜ਼ਰੂਰੀ ਆ ਜੀ। ਜਿੰਨੇ ਵੀ ਗੁਰਮੁਖ ਪਿਆਰੇ ਗੁਰਸਿੱਖ ਹੁੰਦੇ ਆ ਉਹ ਬਾਣੀ ਕੰਠ ਕਰ ਲੈਂਦੇ ਆ, ਫਿਰ ਸਾਰੀ ਜ਼ਿੰਦਗੀ ਉਹਨਾਂ ਦੇ ਕੰਮ ਆਉਂਦੀ ਆ। ਅਸਲ ਦੇ ਵਿੱਚ ਇਹ ਉਹ ਦੌਲਤ ਆ, ਜਦੋਂ ਤੁਸੀਂ ਕੰਠ ਕਰ ਲਓਗੇ ਇਹਨੂੰ ਕੋਈ ਚੋਰੀ ਵੀ ਨਹੀਂ ਕਰ ਸਕਦਾ, ਚੋਰ ਇਹਨੂੰ ਚੋਰੀ ਨਹੀਂ ਕਰ ਸਕਦਾ, ਅੱਗ ਦੇ ਨਾਲ ਇਹ ਵਿੱਦਿਆ ਸੜ ਨਹੀਂ ਸਕਦੀ, ਪਾਣੀ ਵਿੱਚ ਡੁੱਬ ਨਹੀਂ ਸਕਦੀ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਤਾਂ ਇਹ ਤਾਂ ਉਹ ਬ੍ਰਹਮ ਵਿੱਦਿਆ ਭਾਈ, ਜ਼ਰੂਰ ਇਹਦੇ ਵੱਲ ਗੌਰ ਕਰੋ, ਸ੍ਰੀ japji Sahib ਦੀ ਬਾਣੀ ਨੂੰ ਕੰਠ ਕਰੋ, ਆਪ ਵੀ ਕੰਠ ਕਰੋ, ਆਪਣੇ ਬੱਚਿਆਂ ਨੂੰ ਵੀ ਇਹ ਕੰਠ ਕਰਵਾਓ। ਗੁਰਬਾਣੀ ਕੰਠ ਮੁਕਾਬਲੇ ਜਿਹੜੇ ਹੁੰਦੇ ਆ, ਬੱਚਿਆਂ ਨੂੰ ਉਤਸ਼ਾਹਤ ਕਰੋ ਕਿ ਵੱਧ ਤੋਂ ਵੱਧ ਬਾਣੀ ਕੰਠ ਕਰੋ, ਮੁਕਾਬਲਿਆਂ ਵਿੱਚ ਭੇਜੋ, ਕਿਉਂਕਿ ਮੁਕਾਬਲੇ ਤੋਂ ਬਿਨਾਂ ਵਿਕਾਸ ਨਹੀਂ ਵਾਪਰਦਾ। ਫਿਰ ਬੱਚੇ ਜਦੋਂ ਉੱਥੇ ਜਾਣਗੇ, ਦੇਖਣਗੇ ਕਿ ਇਸ ਤਰ੍ਹਾਂ ਦੇ ਮੁਕਾਬਲੇ ਹੁੰਦੇ ਆ, ਫਿਰ ਉਹ ਜ਼ਿਆਦਾ ਉਤਸ਼ਾਹਤ ਹੋ ਕੇ ਬਾਣੀ ਕੰਠ ਕਰਨਗੇ। ਜ਼ਰੂਰੀ ਹੈ ਇਹ ਅੱਜ ਦੇ ਜ਼ਮਾਨੇ ਵਿੱਚ। ਅੱਗੇ ਹੁਣ ਪੰਜਵੀਂ ਗੱਲ, ਉਹ ਬਹੁਤ ਜ਼ਿਆਦਾ ਤੁਹਾਨੂੰ ਧਿਆਨ ਦੇਣ ਦੀ ਲੋੜ ਆ। ਉਹ ਇਹ ਗੱਲ ਆ ਵੀ ਬਾਣੀ ਜੇ ਆਪਾਂ ਕੰਠ ਵੀ ਕਰ ਲੈਂਦੇ ਹਾਂ ਤੇ ਕਈ ਵਾਰੀ ਐਵੇਂ ਹੁੰਦਾ ਸਾਨੂੰ ਉਹਦੇ ਅਰਥ ਨਹੀਂ ਪਤਾ ਹੁੰਦੇ। ਬਾਣੀ ਦੇ, ਗੁਰਬਾਣੀ ਦੇ ਅਰਥਾਂ ਨੂੰ ਵੀ ਸਮਝੋ। ਕਈ ਵਾਰ Japji Sahib ਦੀ ਬਾਣੀ ਜਿਹੜੀ ਆ, ਉਹਦੇ ਕੁਝ ਸ਼ਬਦ ਜਿਹੜੇ ਹੁੰਦੇ ਆ ਸਾਨੂੰ ਸਮਝ ਨਹੀਂ ਆਉਂਦੇ, ਤਾਂ ਸਾਨੂੰ ਉਹਦੇ ਜਿਹੜੇ ਭਾਵ ਅਰਥ ਆ, ਅੱਖਰੀ ਅਰਥ ਆ, ਉਹ ਵੀ ਸਮਝ ਲੈਣੇ ਚਾਹੀਦੇ ਆ ਵੀ ਗੁਰਬਾਣੀ ਕਹਿਣਾ ਕੀ ਚਾਹੁੰਦੀ ਆ, ਅਸੀਂ ਕੀ ਕਰ ਰਹੇ ਹਾਂ। ਜਿਵੇਂ ਕੁਝ ਪੰਕਤੀਆਂ ਹਨ ਜਿਨ੍ਹਾਂ ਨੂੰ ਸੁਣਦਿਆਂ ਸਾਰ ਸਮਝ ਆ ਜਾਂਦੀ ਆ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਇਸ ਤਰ੍ਹਾਂ ਜਿਹੜੇ ਸਿਆਣੇ ਸਰੋਤੇ ਆ ਸਮਝ ਲੈਂਦੇ ਆ ਬਾਣੀ ਪੜ੍ਹਨ ਵਾਲੇ, ਪਰ ਕਈ ਜਿਹੜੇ ਸ਼ਬਦ ਆ ਉਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ। ਇਸ ਕਰਕੇ ਨਾ ਫਿਰ ਉਹਨਾਂ ਨੂੰ ਸਮਝਣ ਵਾਸਤੇ ਅਰਥਾਂ ਨੂੰ ਸਮਝਣਾ ਪੈਂਦਾ ਵੀ ਗੁਰਬਾਣੀ ਕਹਿੰਦੀ ਕੀ ਆ, ਕਿਵੇਂ ਸਾਨੂੰ ਸਮਝਾਉਂਦੀ ਆ। ਜਦੋਂ ਅਰਥ ਸਮਝੋਗੇ ਬਾਣੀ ਕੰਠ ਵੀ ਜਲਦੀ ਹੋਵੇਗੀ, ਬਾਣੀ ਕੰਠ ਹੋ ਜਾਵੇਗੀ ਅਰਥਾਂ ਨੂੰ ਸਮਝਣ ਦੇ ਨਾਲ। ਤਾਂ ਇਹ ਆਪਸ ਵਿੱਚ ਜੁੜੀਆਂ ਹੋਈਆਂ ਗੱਲਾਂ ਨੇ। ਬਾਣੀ ਨੂੰ ਕੰਠ ਕਰੋ ਤਾਂ ਕਿ ਤੁਹਾਨੂੰ ਅਰਥ ਸਮਝ ਆ ਜਾਣ, ਅਰਥਾਂ ਨੂੰ ਸਮਝੋ ਤਾਂ ਕਿ ਤੁਹਾਨੂੰ ਬਾਣੀ ਕੰਠ ਹੋ ਜਾਵੇ। ਬਾਣੀ ਵਾਰ-ਵਾਰ ਪੜ੍ਹਨੀ, ਵਾਰ-ਵਾਰ ਪੜ੍ਹਨੀ, ਇਹਦੇ ਨਾਲ ਕੀ ਹੁੰਦਾ, ਬਾਣੀ ਕੰਠ ਹੋ ਜਾਂਦੀ ਆ। ਪਰ ਕਈ ਵਾਰ ਬਾਣੀ ਕੰਠ ਹੋ ਗਈ, ਅਰਥ ਸਮਝ ਨਾ ਆਏ, ਫਿਰ ਓਨਾ ਰਸ ਨਹੀਂ ਆਉਂਦਾ। ਰਸ ਉਦੋਂ ਹੀ ਆਉਣਾ ਜਦੋਂ ਤੁਹਾਨੂੰ ਅਰਥ ਸਮਝ ਆਉਣਗੇ। ਕਈਆਂ ਦੀ ਅਵਸਥਾ ਹੁੰਦੀ ਆ ਵੀ ਉਹਨਾਂ ਨੂੰ ਬਾਣੀ ਦੇ ਅਰਥ ਨਹੀਂ ਪਤਾ ਹੁੰਦੇ, ਉਹਨਾਂ ਨੂੰ ਵੀ ਆਨੰਦ ਆਉਂਦਾ, ਉਹਨਾਂ ਦੀ ਭਾਵਨਾ ਹੁੰਦੀ, ਉਹਨਾਂ ਦੀ ਸ਼ਰਧਾ ਹੁੰਦੀ ਆ, ਪਰ ਅਰਥ ਸਮਝਣੇ ਬੜੇ ਜ਼ਰੂਰੀ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਬਾਣੀ ਨੂੰ ਸਮਝੋ, ਫੇਰ ਹੀ ਜਿਹੜਾ ਮਨ ਕਠੋਰਾ ਸ਼ਬਦ ਭੇਦ ਤੂੰ, ਸ਼ਬਦ ਦੇ ਨਾਲ ਬੰਨ੍ਹਿਆ ਜਾਵੇਗਾ ਜਦੋਂ, ਉਦੋਂ ਇਹ 'ਤੇ ਫਰਕ ਪੈਣਾ ਨਹੀਂ। ਇਸ ਤੋਂ ਬਿਨਾਂ ਅਰਥ ਜਿਹੜੇ ਅਰਥਾਂ ਤੋਂ ਬਿਨਾਂ, ਸਮਝੇ ਤੋਂ ਬਿਨਾਂ ਗੱਲ ਨਹੀਂ ਬਣਨੀ ਪੂਰਨ ਰੂਪ ਦੇ ਵਿੱਚ। ਤਾਂ ਜ਼ਰੂਰ ਭਾਈ ਇੱਧਰ ਧਿਆਨ ਦਿਓ। ਅੱਗੇ ਹੁਣ ਛੇਵੀਂ ਗੱਲ, ਇਹ ਤਾਂ ਅਸੀਂ ਅਰਦਾਸ ਦੇ ਵਿੱਚ ਰੋਜ਼ ਹੀ ਮੰਗਦੇ ਹਾਂ। ਤੁਸੀਂ ਸਰਵਣ ਕੀਤਾ ਹੋਵੇਗਾ ਜਦੋਂ ਭਾਈ ਸਾਹਿਬ ਅਰਦਾਸ ਕਰਦੇ ਆ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ। ਮੈਂ ਹਾਂਜੀ ਗੱਲ ਕਰ ਰਿਹਾ ਭਰੋਸੇ ਦੀ। ਜਦੋਂ ਬਾਣੀ ਪੜ੍ਹਦੇ ਹਾਂ ਫਿਰ ਗੁਰਬਾਣੀ ਉੱਪਰ ਸਾਡਾ ਭਰੋਸਾ ਵੀ ਹੋਣਾ ਚਾਹੀਦਾ, ਵਿਸ਼ਵਾਸ ਵੀ ਹੋਣਾ ਚਾਹੀਦਾ। ਸਾਨੂੰ ਸਭ ਕੁਝ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ ਬਲ ਬੁੱਧੀ ਦਾ ਦਾਤਾ, ਉਹਨੂੰ ਹੀ ਮੰਨਣਾ ਚਾਹੀਦਾ ਵੀ ਉਹੀ ਆ ਜਿਹੜਾ ਸਾਨੂੰ ਬਲ ਦਿੰਦਾ, ਬੁੱਧੀ ਅਕਲ ਦਿੰਦਾ। ਤਾਂ ਭਰੋਸਾ ਬਾਣੀ 'ਤੇ ਕਰਨਾ ਚਾਹੀਦਾ ਵੀ ਹਾਂ, ਜੇ ਮੈਂ ਬਾਣੀ ਪੜ੍ਹੂੰਗਾ ਇਹ ਮੇਰੇ ਔਗਣਾਂ ਨੂੰ ਕੱਟ ਦੇਵੇਗੀ। ਕਈ ਵਾਰੀ ਭਰੋਸਾ ਹੀ ਨਹੀਂ ਬਣ ਪਾਉਂਦਾ। ਹੁਣ ਅਸੀਂ ਜਦੋਂ ਕਿਤੇ ਵੀ ਜਾਂਦੇ ਹਾਂ, ਬੱਸ ਦੇ ਵਿੱਚ ਸਵਾਰ ਹੁੰਦੇ ਹਾਂ, ਟ੍ਰੇਨਾਂ ਵਿੱਚ ਬਹਿ ਜਾਂਦੇ ਹਾਂ, ਡਰਾਈਵਰ 'ਤੇ ਤਾਂ ਅਸੀਂ ਭਰੋਸਾ ਕਰਦੇ ਹਾਂ ਵੀ ਸਾਨੂੰ ਸਾਡੀ ਮੰਜ਼ਿਲ 'ਤੇ ਲੈ ਜਾਵੇਗਾ, ਪਰ ਗੁਰੂ ਦੇ ਉੱਪਰ ਭਰੋਸਾ ਅਸੀਂ ਕਰਦੇ ਨਹੀਂ, ਬਾਣੀ ਉੱਪਰ ਨਹੀਂ ਭਰੋਸਾ ਕਰਦੇ। ਕਈ ਵਾਰੀ ਬੰਦਿਆਂ ਉੱਪਰ ਜ਼ਿਆਦਾ ਭਰੋਸਾ ਕਰਦੇ ਹਾਂ, ਚੀਜ਼ਾਂ ਉੱਪਰ ਜ਼ਿਆਦਾ ਭਰੋਸਾ ਕਰਦੇ ਹਾਂ, ਪਰ ਬਾਣੀ ਦੇ ਉੱਪਰ ਸਾਡਾ ਭਰੋਸਾ ਜਿਹੜਾ ਹੁੰਦਾ ਹੀ ਨਹੀਂ ਹੈਗਾ। ਉਹ ਕਿਉਂ ਨਹੀਂ ਹੁੰਦਾ? ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਆ।
ਉਹ ਇਹ ਹੈ ਕਿ ਅਸੀਂ ਇਤਿਹਾਸਕ ਜਿਹੜੀਆਂ ਸਾਖੀਆਂ ਹਨ ਉਹਨਾਂ ਨੂੰ ਘੱਟ ਸੁਣਦੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਵੀ ਇਤਿਹਾਸ ਨੂੰ ਸੁਣਿਆ, ਉਹਨਾਂ ਦਾ ਨਿਸ਼ਚਾ, ਉਹਨਾਂ ਦਾ ਭਰੋਸਾ ਗੁਰੂ 'ਤੇ ਬਣ ਗਿਆ। ਇਹ ਗੱਲ ਸੱਚੀ ਆ। ਜਿਨ੍ਹਾਂ ਨੇ ਇਤਿਹਾਸ ਨਹੀਂ ਪੜ੍ਹਿਆ ਸਾਡਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਿੱਖਾਂ ਦਾ ਅਰਦਾਸ ਉੱਪਰ, ਬਾਣੀ ਉੱਪਰ ਕਿੰਨਾ ਭਰੋਸਾ ਸੀ, ਕਿਸ ਤਰ੍ਹਾਂ ਉਹ ਮਾਵਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਆ, ਗਲਾਂ ਦੇ ਵਿੱਚ ਬੱਚਿਆਂ ਦੇ ਜਿਹੜੇ ਹਾਰ ਬਣਾ ਕੇ ਪਾਏ ਗਏ ਉਹਨਾਂ ਦੇ, ਉਹ ਡੋਲੀਆਂ ਨਹੀਂ, ਤਾਂ ਸਭ ਕੁਝ ਕਿਵੇਂ ਹੋ ਗਿਆ? ਉਹ ਬਾਣੀ ਦੇ ਆਸਰੇ ਨਾਲ ਹੋ ਗਿਆ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਗੁਰੂ ਦੀ ਐਡੀ ਰਹਿਮਤ ਆ ਇਹਨਾਂ 'ਤੇ, ਫਿਰ ਆਪਣਾ ਬਾਣੀ 'ਤੇ ਭਰੋਸਾ ਬਣਦਾ। ਅਜੇ ਤੱਕ ਅਸੀਂ ਸਿਰਫ ਬਾਣੀ ਨੂੰ ਸਮਝਿਆ ਹੋਇਆ ਵੀ ਇੰਨੇ ਪਾਠ ਕਰ ਦਈਏ ਸਾਨੂੰ ਆਹ ਚੀਜ਼ ਦੁਨਿਆਵੀ ਮਿਲ ਜਾਵੇ, ਇੰਨੇ ਪਾਠ ਕਰ ਦਈਏ ਉਹ ਮਿਲ ਜਾਵੇ। ਨਹੀਂ ਭਾਈ, ਇਹ ਨਿਸ਼ਕਾਮ ਹੋ ਕੇ ਜਦੋਂ ਬਾਣੀ ਪੜ੍ਹੋਗੇ, ਬਾਕੀ ਚੀਜ਼ਾਂ ਤਾਂ ਤੁਹਾਨੂੰ ਆਪੇ ਹੀ ਮਿਲ ਜਾਣੀਆਂ। ਬਾਕੀ ਆ ਜਿਹੜਾ ਭਰੋਸਾ ਵਾ, ਜਦੋਂ ਤੁਸੀਂ ਭਰੋਸਾ ਕਰੋਗੇ ਉਦੋਂ ਬਾਣੀ ਪੜ੍ਹਦੇ ਸਮੇਂ ਵਿਚਾਰ ਵੀ ਘੱਟ ਆਉਣਗੇ। ਕਈ ਵਾਰੀ ਸਾਡਾ ਭਰੋਸਾ ਨਹੀਂ ਹੁੰਦਾ, ਉਦੋਂ ਵਿਚਾਰ ਆਈ ਜਾਂਦੇ ਆ, ਸਾਰੀਆਂ ਚੀਜ਼ਾਂ ਚੇਤੇ ਆਈ ਜਾਂਦੀਆਂ ਵਾਰ-ਵਾਰ। ਹੁਣ ਭਰੋਸਾ ਹੋਊਗਾ ਮਨ ਵਿੱਚ ਵੀ ਇਹ ਮੇਰੇ ਗੁਰੂ ਦੀ ਬਾਣੀ ਆ, ਫਿਰ ਵਿਚਾਰ ਓਨੇ ਨਹੀਂ ਆਉਣਗੇ। ਭਰੋਸਾ ਹੋਊਗਾ, ਤੁਹਾਡੇ ਨਾਲ ਕੁਝ ਵੀ ਹੋ ਜੇ। ਕਈਆਂ ਦਾ ਮੈਂ ਦੇਖਿਆ ਭਰੋਸਾ ਬੜੀ ਛੇਤੀ ਹਿੱਲ ਜਾਂਦਾ, ਡੋਲ ਜਾਂਦੇ ਆ ਵੀ ਅਸੀਂ ਤਾਂ ਬਾਣੀ ਪੜ੍ਹਦੇ ਸੀ, ਸਾਨੂੰ ਦੁੱਖ ਆ ਗਿਆ, ਪਰੇਸ਼ਾਨੀਆਂ ਆ ਗਈਆਂ, ਪਹਿਲਾਂ ਸਭ ਕੁਝ ਠੀਕ ਸੀ, ਜਦੋਂ ਦੇ ਬਾਣੀ ਪੜ੍ਹਨ ਲੱਗੇ ਆ ਘਰ ਵਿੱਚ ਪਰੇਸ਼ਾਨੀਆਂ ਆ ਰਹੀਆਂ। ਕਈਆਂ ਨੂੰ ਇਉਂ ਵੀ ਲੱਗਣ ਲੱਗ ਜਾਂਦਾ ਵੀ ਸਾਡਾ ਨੁਕਸਾਨ ਹੋਈ ਜਾਂਦਾ। ਨਹੀਂ, ਇਹੀ ਤਾਂ ਵੱਡੀ ਭੁੱਲ ਆ ਨਾ, ਇੱਥੇ ਤਾਂ ਭਰੋਸੇ ਦੀ ਕਮੀ ਆ, ਇੱਥੇ ਹੀ ਵੱਡੀ ਗਲਤੀ ਆ, ਗਲਤ ਫਹਿਮੀ ਆ। ਇਹ ਗਲਤ ਫਹਿਮੀ ਮਨ ਦੇ ਵਿੱਚੋਂ ਕੱਢੋ। ਬਾਣੀ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਉਹ ਬਾਣੀ ਜਿਹਨੇ ਗੁਰਸਿੱਖਾਂ ਦਾ ਜੀਵਨ ਹੀ ਬਦਲ ਦਿੱਤਾ, ਇਹ ਉਹੀ ਬਾਣੀ ਆ ਜਿਹਨੂੰ ਪੜ੍ਹ ਕੇ ਸਾਡੇ ਮਨ 'ਤੇ ਲੱਗੀ ਮੈਲ ਉਤਰ ਜਾਂਦੀ ਆ। ਤਾਂ ਉਹ ਬਾਣੀ ਸਾਡਾ ਨੁਕਸਾਨ ਕਿਵੇਂ ਕਰ ਦੂਗੀ? ਤਾਂ ਇਹ ਵੱਡਾ ਵਹਿਮ ਆ ਵੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸਾਡਾ ਨੁਕਸਾਨ ਹੋਣ ਲੱਗ ਜਾਂਦਾ। ਬਹੁਤਿਆਂ ਦੇ ਮਨ ਵਿੱਚ ਇਹ ਸਵਾਲ ਸੀਗਾ। ਤਾਂ ਇਹ ਤਾਂ ਭਾਈ ਕਲਯੁੱਗ ਆ, ਕਲਯੁੱਗ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਹੀ ਆ, ਤੁਹਾਡੇ ਮਨ ਵਿੱਚ ਇਹੋ ਜਿਹੇ ਵਿਚਾਰ ਆਉਣੇ ਹੀ ਆ। ਨਾਲੇ ਜਦੋਂ ਪਾਠ ਕਰਦੇ ਆ, ਕਈ ਵਾਰੀ ਇੱਕ ਦੋ ਪੌੜੀਆਂ ਹੁੰਦੀਆਂ ਉਹ 'ਚ ਮਨ ਟਿਕਦਾ, ਤੀਜੀ ਪੌੜੀ 'ਤੇ ਪਾਠ ਕਰਦਿਆਂ ਮਨ ਬਾਹਰ ਚਲਿਆ ਜਾਂਦਾ। ਉਹ ਫਿਰ ਆਪਾਂ ਜੋ ਵੀ ਆਪਾਂ ਕੰਮ ਕਰਦੇ ਹਾਂ ਸਾਰਾ ਦਿਨ ਕੀਤਾ ਹੁੰਦਾ, ਪਿੱਛੇ ਪੂਰਬਲੇ ਸੰਸਕਾਰ ਹੁੰਦੇ ਆ, ਮੁੜ ਮੁੜ ਚੇਤੇ ਆਉਂਦੇ ਆ, ਬੰਦੇ ਨੂੰ ਟਿਕਣ ਹੀ ਨਹੀਂ ਦਿੰਦੇ ਉਹ। ਦੁਨੀਆ ਦੇ ਸਾਰੇ ਕੰਮ ਧੰਦੇ ਉਦੋਂ ਹੀ ਯਾਦ ਆਉਂਦੇ ਆ ਜਦੋਂ ਆਪਾਂ ਪਾਠ ਕਰਨ ਲੱਗਦੇ ਹਾਂ। ਤਾਂ ਥੋੜ੍ਹਾ ਜਿਹਾ ਭਰੋਸਾ ਬਣਾਓ ਅਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਵੇਗੀ, ਰਹਿਮਤ ਹੋ ਜਾਵੇਗੀ, ਉਦੋਂ ਤੁਹਾਡੀ ਬਾਣੀ ਪੜ੍ਹੀ ਦਾ ਫਲ ਵੀ ਤੁਹਾਨੂੰ ਮਿਲ ਜਾਵੇਗਾ। ਇਹ ਯਕੀਨ ਰੱਖੋ ਵੀ ਗੁਰੂ ਕਦੇ ਵੀ ਕਿਸੇ ਦਾ ਜੋ ਬੀਜਿਆ ਬੀਜ ਆ ਉਹਦਾ ਫਲ ਨੂੰ ਮਿਲਣਾ ਹੀ ਮਿਲਣਾ, ਚਾਹੇ ਉਹ ਚੰਗਾ ਅਤੇ ਚਾਹੇ ਉਹ ਮਾੜਾ। ਇਹ ਵਿਧੀ ਦਾ ਵਿਧਾਨ ਆ, ਪਰਮਾਤਮਾ ਨੇ ਬਣਾਈ maryada ਵਾ, ਜੋ ਬੀਜੋਗੇ ਉਹੀ ਮਿਲੇਗਾ। ਤੁਸੀਂ ਪਾਠ ਕਰੋਗੇ ਇੱਕ ਮਨ ਇੱਕ ਚਿੱਤ ਹੋ ਕੇ, ਕਿਵੇਂ ਨਾ ਜੀ ਤੁਹਾਨੂੰ ਫਲ ਮਿਲੇਗਾ। ਗੱਲ ਇਹ ਆ ਵੀ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਹੀ ਨਹੀਂ ਹੈਗੇ। ਜਦੋਂ ਜਿਸ ਦਿਨ ਕਰਨ ਲੱਗ ਗਏ, ਕਿਰਪਾ ਜ਼ਰੂਰ ਜ਼ਰੂਰ ਬੰਦੇ 'ਤੇ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ।
ਪੜ੍ਹੀ ਸੁਣੀ ਬਾਣੀ ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।